ਗੁਰੂ ਜੀਓ। ਟੋਡੀ ਮਹੱਲਾ ਪੰਜਵਾਂ। ਰਸਨਾ ਗੁਣ ਗੋਪਾਲ ਨਿਧ ਗਾਇਣ। ਹਾਜ਼ਰ ਹਜੂਰ ਜ਼ਾਹਰ ਜ਼ਹੂਰ ਸਰਬ ਸ਼ਕਤੀਮਾਨ ਗਿਆਨ ਸਮੁੰਦਰ ਬਾਣੀ ਦੇ ਬੋਹਿਥ ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਸਜੇ ਹੋਏ ਪਾਵਨ ਪਵਿੱਤਰ ਦਰਬਾਰ ਅੰਮ੍ਰਿਤ ਵੇਲੇ ਦੀਆਂ ਹਾਜ਼ਰੀਆਂ ਭਰ ਕੇ ਗੁਰੂ ਚਰਨਾਂ 'ਚ ਪਿਆਰ ਦੇ ਵਿੱਚ ਜੁੜ ਮਿਲ ਬੈਠੇ ਗੁਰੂ ਰੂਪ ਗੁਰੂ ਖਾਲਸਾ ਪਿਆਰੀ ਸਾਧ ਸੰਗਤ ਜੀ, ਸਾਰੇ ਹੀ ਵੱਡਿਆਂ ਭਾਗਾਂ ਵਾਲੇ ਹਾਂ। ਸਤਿਗੁਰਾਂ ਨੇ ਕਿਰਪਾ ਕੀਤੀ ਹੈ, ਆਪਣੀ ਨਿੱਘੀ ਗੋਦ, ਆਪਣੇ ਚਰਨਾਂ ਦਾ ਪਿਆਰ ਸਾਨੂੰ ਬਖਸ਼ਿਆ, ਅੰਮ੍ਰਿਤ ਵੇਲਾ ਬਖਸ਼ਿਆ। ਭਾਗਾਂ ਨਾਲ ਪ੍ਰਾਪਤ ਹੁੰਦਾ ਹੈ, ਇਹ ਸਮਾਂ ਭਾਗਾਂ ਤੋਂ ਬਿਨਾਂ ਨਹੀਂ ਮਿਲਦਾ ਹੈ। ਸਤਿਗੁਰੂ ਪਾਤਸ਼ਾਹ ਇਸ ਕਲਯੁਗ ਦੇ ਸਮੇਂ ਤੇ ਇਸ ਕਲਯੁਗ ਦੇ ਸਮੇਂ 'ਚੋਂ ਆਪਣਾ ਜੀਵਨ ਸਫਲਾ ਬਣਾਉਣ ਵਾਸਤੇ ਸਮੁੱਚੇ ਹੀ ਜਗਤ ਦੇ ਉੱਤੇ ਮਹਾਨ ਵੱਡੀ ਕਿਰਪਾ ਧੰਨ ਗੁਰੂ ਨਾਨਕ, ਗੁਰੂ ਗੋਬਿੰਦ ਸਿੰਘ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਨੇ ਆਪਣੀ ਰਹਿਮਤ ਵਰਤਾ ਕੇ ਕੀਤੀ ਹੋਈ ਹੈ। ਫਿਰ ਇਹ ਨਹੀਂ ਹੈ ਕਿ ਇਕੱਲੇ ਸਿੱਖਾਂ ਤੇ ਹੀ ਕਿਰਪਾ ਹੈ, ਕੋਈ ਵੀ ਗੁਰੂ ਨਾਨਕ ਦੇ ਘਰ ਦੇ ਵਿੱਚ ਆ ਸਕਦਾ ਹੈ, ਕਿਸੇ ਮਜ਼ਹਬ ਦਾ ਆ ਸਕਦਾ ਹੈ, ਕਿਸੇ ਧਰਮ ਵਾਲਾ ਆ ਸਕਦਾ ਹੈ, ਕਿਸੇ ਵੀ ਦੇਸ਼ ਦਾ, ਕਿਸੇ ਵੀ ਮੁਲਕ ਦਾ ਵਾਸੀ, ਕਿਤੇ ਦੇ ਵੀ ਰਹਿਣ ਵਾਲਾ ਕੋਈ ਵੀ ਗੁਰੂ ਚਰਨਾਂ 'ਚ ਪਹੁੰਚ ਸਕਦਾ ਹੈ। ਆਪਣੇ ਜੀਵਨ ਦਾ ਲਾਹਾ, ਜਿਹੜਾ ਮਨੁੱਖਾ ਜਨਮ ਅਮੋਲਕ ਹੈ, ਇਹਦਾ ਲਾਹਾ ਲੈ ਸਕਦਾ ਹੈ। ਸੋ ਆਪਣੇ ਵੱਡੇ ਭਾਗ ਹਨ, ਸਤਿਗੁਰੂ ਸਾਨੂੰ ਸਾਰਿਆਂ ਨੂੰ ਇਹ ਸਮਾਂ ਲਾਹੇ ਲੈਣ ਦਾ, ਜੀਵਨ ਸਫਲਾ ਕਰਨ ਦਾ ਬਖਸ਼ਦੇ ਨੇ। ਸੋ ਆਓ ਅੱਜ ਤਖਤਾਂ ਤੇ ਅੰਮ੍ਰਿਤ ਵੇਲੇ ਸੁਸ਼ੋਭਿਤ ਹੋ ਕੇ ਸਤਿਗੁਰਾਂ ਨੇ ਜੋ ਮਹਾਨ ਕਿਰਪਾ ਸਾਡੇ ਤੇ ਕੀਤੀ, ਉਪਦੇਸ਼ ਬਖਸ਼ਿਆ ਹੈ, ਗਿਆਨ ਬਖਸ਼ਦੇ ਨੇ। ਕੁਝ ਕੁ ਸਮਾਂ ਇਸ ਸਮੇਂ ਤੋਂ ਲਾਹਾ ਲੈਣ ਦੇ ਲਈ ਮਨ ਦੀ ਇਕਾਗਰਤਾ, ਗੁਰੂ ਚਰਨਾਂ ਦਾ ਪਿਆਰ, ਰਸਨਾ ਪਵਿੱਤਰ ਕਰੀਏ, ਪਿਆਰ ਨਾਲ ਜੁੜੀਏ, ਉਚਾਰੀਏ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਟੋਡੀ ਮਹੱਲਾ ਪੰਜਵਾਂ। ਹਜ਼ੂਰ ਪਾਤਸ਼ਾਹ ਦੇ ਪਾਵਨ ਅੰਗ ਸੱਤ ਸੌ ਤੇਰਾਂ ਤੇ ਟੋਡੀ ਰਾਗ ਦੇ ਵਿੱਚ ਪੰਚਮ ਪਾਤਸ਼ਾਹ ਪੰਜਵੇਂ ਗੁਰੂ ਨਾਨਕ ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਦੇ ਉਚਾਰਨ ਕੀਤੇ ਬਚਨ ਹਨ, ਜੋ ਅੱਜ ਸਾਨੂੰ ਮੁੱਖ ਵਾਕ ਦੇ ਰੂਪ ਵਿੱਚ, ਉਪਦੇਸ਼ ਦੇ ਰੂਪ ਵਿੱਚ ਸਤਿਗੁਰੂ ਮਹਾਰਾਜ ਨੇ ਬਖਸ਼ੇ ਨੇ। ਰਸਨਾ ਗੁਣ ਗੋਪਾਲ ਨਿਤ ਗਾਇਣ। ਸਾਡੇ ਪੰਜ ਗਿਆਨ ਇੰਦਰੇ ਨੇ, ਪੰਜ ਕਰਮ ਇੰਦਰੇ ਨੇ। ਪੰਜਾਂ ਗਿਆਨ ਇੰਦਰਿਆਂ ਦੇ ਵਿੱਚੋਂ ਜਿਸ ਤਰ੍ਹਾਂ ਨੱਕ ਹੈ, ਸੁਗੰਧੀ ਲੈਂਦਾ ਹੈ, ਨੇਤਰ ਹਨ, ਬਾਹਰੋਂ ਹਰ ਇੱਕ ਚੀਜ਼ ਨੂੰ ਦੇਖਦੇ ਨੇ, ਸਾਨੂੰ ਗਿਆਨ ਆਉਂਦਾ ਹੈ ਨੇਤਰਾਂ ਰਾਹੀਂ ਦੇਖ ਕੇ ਸਾਹਮਣੇ ਕੌਣ ਹੈ, ਕੀ ਚੀਜ਼ ਹੈ, ਕੀ ਵਸਤੂ ਹੈ। ਕੰਨ ਹਨ, ਇਹਨਾਂ ਦੇ ਰਾਹੀਂ ਸ਼ਬਦ ਸੁਣਦਾ ਹੈ, ਸਾਨੂੰ ਉਹ ਸ਼ਬਦ ਦੇ ਅਰਥ ਭਾਵ ਪਤਾ ਲੱਗਦਾ ਹੈ, ਚੰਗਾ ਮਾੜਾ ਮਿੱਠਾ ਫਿੱਕਾ ਕਿਹਾ ਜਿਹਾ ਬੋਲ ਹੈ। ਇਸੇ ਤਰ੍ਹਾਂ ਸਾਡੇ ਜਿਹੜੇ ਰਸਨਾ ਹੈ, ਇਹ ਕੌੜਾ ਤੇ ਫਿੱਕਾ ਰਸ ਸਵਾਦ ਸਾਨੂੰ ਦਿੰਦੀ ਹੈ। ਫਿਰ ਸਾਡੇ ਸਰੀਰ ਦੀ ਚਮੜੀ ਹੈ, ਇਹ ਸਪਰਸ਼ਤਾ ਦੱਸਦੀ ਹੈ ਕਿ ਕਿਹੜੀ ਚੀਜ਼ ਸਾਡੇ ਸਰੀਰ ਨਾਲ ਲੱਗੀ ਹੈ। ਇਹ ਬਹੁਤ ਸੂਖਮ ਹੈ ਸਰੀਰ ਦੀ ਸਾਰੀ ਚਮੜੀ। ਇਹ ਪੰਜ ਗਿਆਨ ਇੰਦਰੀ ਹਨ ਜੋ ਸਾਨੂੰ ਬਾਹਰਲਾ ਗਿਆਨ ਅੰਦਰ ਸਾਨੂੰ ਦਿੰਦੇ ਨੇ। ਰਸਨਾ ਦੇ ਵਿੱਚ ਇਹ ਵੀ, ਕਿਉਂਕਿ ਇਹ ਰਸਨਾ ਦਾ ਜਿਹੜਾ ਮੁੱਢਲਾ ਹਿੱਸਾ ਜੀਭ ਹੈ, ਇਹ ਕੌੜਾ ਫਿੱਕਾ ਮਿੱਠਾ ਰਸ, ਰਸ ਕਰਕੇ ਇਹਦਾ ਨਾਮ ਰਸਨਾ ਹੈ, ਇਸ ਲਈ ਇਹਨੂੰ ਰਸਨਾ ਕਹਿੰਦੇ ਨੇ। ਇਹ ਗਿਆਨ ਇੰਦਰੀ ਦਾ ਕੰਮ ਕਰਦੀ ਹੈ। ਫਿਰ ਇਸੇ ਤਰ੍ਹਾਂ ਪੰਜ ਕਰਮ ਇੰਦਰੀ ਹਨ। ਸਾਡੇ ਹੱਥ ਨੇ, ਪੈਰ ਨੇ, ਇਸੇ ਤਰ੍ਹਾਂ ਦੋ ਸਾਡੇ ਮਲ ਮੂਤਰ ਦੇ ਇੰਦਰੇ ਨੇ, ਇਹਨਾਂ ਨੂੰ ਕਰਮ ਇੰਦਰੇ ਕਿਹਾ ਜਾਂਦਾ ਹੈ। ਹੱਥਾਂ ਨਾਲ ਕੰਮ ਕਰਦੇ ਹਾਂ, ਪੈਰਾਂ ਨਾਲ ਤੁਰ ਕੇ ਜਾਂਦੇ ਹਾਂ। ਸਾਡੇ ਸਰੀਰ ਦੀ ਜਿਹੜੀ ਮਲ ਮੂਤਰ ਵਿਸ਼ਟ ਹੈ, ਉਹ ਦੋ ਇੰਦਰਿਆਂ ਰਾਹੀਂ ਬਾਹਰ ਜਾਂਦੀ ਹੈ। ਤੇ ਚਾਰ ਹੋ ਗਏ, ਪੰਜਵਾਂ ਫਿਰ ਇਹ ਰਸਨਾ ਪੰਜਵਾਂ ਕਰਮ ਇੰਦਰਾ ਹੈ। ਭਾਵ ਇਹ ਕਰਮ ਇੰਦਰਾ ਵੀ ਹੈ, ਗਿਆਨ ਇੰਦਰਾ ਵੀ ਹੈ। ਕਰਮ ਇਹਦਾ ਕੀ ਹੈ? ਜੋ ਅਸੀਂ ਬੋਲਦੇ ਹਾਂ। ਦੇਖੋ, ਰਸਨਾ ਇਹ ਰਸ ਹੋਣ ਕਰਕੇ ਗਿਆਨ ਇੰਦਰਾ ਹੈ, ਰਸ ਚੱਖਦੀ ਹੈ। ਕਰਮ ਇੰਦਰਾ ਹੋਣ ਕਰਕੇ ਇਹ ਕਰਮ ਕਰਦੀ ਹੈ। ਕਰਮ ਦੋ ਹਨ ਇਹਦੇ ਮੂੰਹ ਦੇ ਵਿੱਚ, ਕਰਮ ਕਰਮ ਇਹਦੇ ਦੋ ਇਹ ਨੇ, ਜਦੋਂ ਅਸੀਂ ਭੋਜਨ ਛਕਦੇ ਹਾਂ, ਸਾਰੇ ਭੋਜਨ ਨੂੰ ਛਕਣ ਦੇ ਵਿੱਚ ਸਾਡੀ ਇਹ ਦੰਦਾਂ ਦੇ ਨਾਲ ਰਲ ਕੇ ਸਹਾਇਤਾ ਕਰਦੀ ਹੈ। ਜੋ ਅਸੀਂ ਖਾਂਦੇ ਪੀਂਦੇ ਹਾਂ, ਰਸਨਾ ਦੇ ਰਾਹੀਂ ਅੰਦਰ ਜਾਂਦਾ, ਇਹਦਾ ਕਰਮ ਹੈ। ਦੂਜਾ ਕਰਮ ਇਹਦਾ ਇਹ ਹੈ, ਇਹ ਬੋਲਦੀ ਹੈ। ਰਸਨਾ ਤੋਂ ਬਿਨਾਂ ਅਸੀਂ ਬੋਲ ਨਹੀਂ ਸਕਦੇ। ਬੋਲਣ ਦਾ ਵੀ ਇਹਦਾ ਕਰਮ ਹੈ। ਬੋਲਣ ਦੇ ਕਰਮ ਵਿੱਚ ਵੀ ਇਹ ਇਹਦੇ ਵਿੱਚ ਫਿਰ ਵੀ ਇਹਦੇ ਵਿੱਚ ਦੋ ਗੱਲਾਂ ਹਨ, ਮਿੱਠਾ ਤੇ ਫਿੱਕਾ। ਇਹ ਫਿੱਕਾ ਵੀ ਬੋਲ ਦਿੰਦੀ ਹੈ, ਮਿੱਠਾ ਵੀ ਬੋਲ ਦਿੰਦੀ ਹੈ। ਦੇਖੋ, ਇਹ ਬੋਲਾਂ ਦੇ ਵਿੱਚ ਵੀ ਰਸ ਹੈ, ਰਸਨਾ ਰਾਹੀਂ ਪਰਮਾਤਮਾ ਨੇ ਭਰਿਆ ਹੋਇਆ। ਕਿਸੇ ਨੂੰ ਆਪਾਂ ਮਿੱਠਾ ਬੋਲ ਬੋਲਦੇ ਹਾਂ, ਅਗਲੇ ਨਾਲ ਸਾਡਾ ਸਨੇਹ ਬਣਦਾ ਹੈ, ਪਿਆਰ ਬਣਦਾ ਹੈ, ਮਿੱਤਰਤਾ ਬਣਦੀ ਹੈ। ਕਿਸੇ ਨੂੰ ਇਸੇ ਰਸਨਾ ਦੇ ਨਾਲ ਫਿੱਕਾ ਬੋਲ ਦਿੰਦੇ ਹਾਂ, ਸਨੇਹ ਟੁੱਟ ਜਾਂਦਾ ਹੈ, ਪਿਆਰ ਟੁੱਟ ਜਾਂਦਾ ਹੈ, ਮੋਹ ਸਾਡਾ ਟੁੱਟ ਜਾਂਦਾ ਹੈ ਇਹਦੇ ਫਿੱਕਾ ਬੋਲਣ ਦੇ ਨਾਲ। ਕਈ ਵਾਰੀ ਇੰਨਾ ਫਿੱਕਾ ਕੌੜਾ ਬੋਲ ਦਿੰਦੀ ਹੈ ਕਿ ਬੋਲਿਆ ਹੋਇਆ ਬੋਲ ਦੂਸਰੇ ਇਨਸਾਨ ਦੇ ਦਿਲ ਦੇ ਉੱਤੇ ਇੰਨੀ ਸੱਟ ਮਾਰ ਦਿੰਦਾ ਹੈ, ਉਹ ਸਾਰੀ ਜ਼ਿੰਦਗੀ ਉਹ ਬੋਲੇ ਹੋਏ ਬੋਲ ਨੂੰ ਭੁਲਾਉਂਦਾ ਨਹੀਂ ਹੈ। ਕਈ ਵਾਰੀ ਹੋਰ ਵੀ ਇੰਨਾ ਕੌੜਾ ਬੋਲ ਦਿੰਦੀ ਹੈ, ਸਾਹਮਣੇ ਵਾਲੇ ਦੇ ਅੰਦਰ 'ਚ ਈਰਖਾ ਹੈ, ਆਪਣੇ ਅੰਦਰ ਵੀ ਈਰਖਾ ਹੈ, ਜਾਂ ਸਾਹਮਣੇ ਵਾਲਾ ਮਨੁੱਖ ਜਿਹਦੇ ਨਾਲ ਕੁਝ ਸਾਡਾ ਸੰਬੰਧ ਹੈ, ਉਹਨੂੰ ਅਸੀਂ ਐਸੀ ਬੋਲੀ ਤਾਨਾ ਮਾਰ ਦਿੰਦੇ ਹਾਂ। ਉਹ ਬੋਲਿਆ ਹੋਇਆ ਬੋਲ ਸੁਣ ਕੇ ਅੱਜ ਜਦੋਂ ਅਸੀਂ ਸਮਾਜ 'ਚ ਨਿਗਾਹ ਮਾਰਦੇ ਹਾਂ ਤਾਂ ਸੁਸਾਈਡ ਕਰ ਲੈਂਦੇ ਨੇ ਬੱਚੇ। ਭਾਵੇਂ ਮਾਂ ਨੇ ਬੋਲਿਆ, ਪਿਤਾ ਨੇ ਬੋਲਿਆ, ਬੋਲਿਆ ਤਾਂ ਬੋਲ ਹੀ ਹੈ, ਪਰ ਬੱਚੇ ਦਾ ਮਨ ਇੰਨਾ ਦੁਖਿਆ ਜਾ ਕੇ ਉਹਨੇ ਫਾਹਾ ਲੈ ਲਿਆ। ਇਹ ਬੋਲ ਨੇ, ਰਸਨਾ ਐਡਾ ਵੱਡਾ ਕੰਮ ਕਰਦੀ ਹੈ। ਇਹ ਰਸਨਾ ਜਿੱਥੇ ਬੋਲ ਬੋਲ ਕੇ ਦੂਸਰੇ ਦੇ ਹਿਰਦੇ ਨੂੰ ਤੜਫਾ ਸਕਦੀ ਹੈ, ਮਿੱਠਾ ਕਰ ਸਕਦੀ ਹੈ, ਜਦੋਂ ਇਸੇ ਰਸਨਾ ਨੂੰ ਅੰਦਰ ਨੂੰ ਲਿਜਾਈਏ, ਇਹ ਤਾਂ ਬਾਹਰਲੀਆਂ ਗੱਲਾਂ ਆਪਾਂ ਕੀਤੀਆਂ ਨੇ। ਇਸੇ ਰਸਨਾ ਦੇ ਰਾਹੀਂ ਜੇ ਆਪਾਂ ਆਪਣੇ ਅੰਦਰ ਨੂੰ ਰਸ ਲੈ ਕੇ ਜਾਣਾ, ਜਿਵੇਂ ਭੋਜਨ ਛਕਦੇ ਹਾਂ, ਛਕਿਆ ਹੋਇਆ ਭੋਜਨ ਕੌੜਾ ਮਿੱਠਾ ਦੱਸ ਕੇ ਸਾਨੂੰ ਅੰਦਰ ਲੈ ਜਾਂਦੀ ਹੈ, ਉਹਦੇ ਰਾਹੀਂ ਸਾਡੇ ਸਰੀਰ ਨੂੰ ਐਨਰਜੀ, ਤਾਕਤ ਮਿਲਦੀ ਹੈ। ਪਿਆਸ ਲੱਗੀ ਹੈ, ਪਾਣੀ ਘੁੱਟਾਂ ਭਰਦੇ ਹਾਂ ਇਹਦੇ ਨਾਲ।
ਸੋ ਇਸੇ ਤਰ੍ਹਾਂ ਇਹ ਬੋਲ ਨੇ ਜਿਹੜੇ ਬੋਲਾਂ ਨੂੰ ਆਪਾਂ ਤਬਦੀਲ ਕਰ ਦਈਏ, ਕਾਹਦੇ ਵਿੱਚ? ਵਾਹਿਗੁਰੂ ਦੇ ਨਾਮ ਦੇ ਵਿੱਚ, ਪਰਮਾਤਮਾ ਦੀ ਭਗਤੀ ਦੇ ਵਿੱਚ। ਫਿਰ ਇਸੇ ਰਸਨਾ ਰਾਹੀਂ ਜਪਿਆ ਹੋਇਆ ਨਾਮ, ਕੀਤਾ ਹੋਇਆ ਸਿਮਰਨ, ਜਦੋਂ ਇਹੀ ਰਸਨਾ ਵਾਹਿਗੁਰੂ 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 ਕਰਦੀ ਹੈ, ਫਿਰ ਇਹ ਰਸ ਸਾਡੇ ਅੰਦਰ ਜਾਂਦਾ ਹੈ। ਸਾਡੇ ਅੰਤਸ਼ਕਰਨ ਹਿਰਦੇ ਦੇ ਅੰਦਰ ਇਹ ਨਾਮ ਦਾ ਰਸ ਗਿਆ ਹੋਇਆ ਬੇਅੰਤ ਬੇਅੰਤ ਸਾਨੂੰ ਸ਼ਾਂਤੀ ਦਿੰਦਾ ਹੈ। ਮਹਾਰਾਜ ਨੇ ਇਹੀ ਗੱਲ ਕਹੀ ਹੈ ਵੀ ਇਹ ਜਿਹੜੀ ਤੈਨੂੰ ਰਸਨਾ ਮਿਲੀ ਹੋਈ ਹੈ ਭਾਈ, ਇਹ ਰਸਨਾ ਦੇ ਨਾਲ ਗੁਣ ਗੋਪਾਲ ਨਿਧ ਗਾਇਣ ਨਿਧੀ, ਜੋ ਖਜ਼ਾਨਿਆਂ ਦਾ ਮਾਲਕ ਹੈ, ਜਿਹਦੇ ਕੋਲ ਸਾਰੇ ਖਜ਼ਾਨੇ ਹਨ। ਖਜ਼ਾਨਿਆਂ ਦੇ ਮਾਲਕ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ, ਜੋ ਸਾਡੀ ਸਾਰਿਆਂ ਦੀ ਪਾਲਣਾ ਕਰਨ ਵਾਲਾ ਹੈ, ਉਸ ਵਾਹਿਗੁਰੂ ਦੇ ਇਸ ਰਸਨਾ ਨਾਲ ਗੁਣ ਗਾਓ। ਮੀਠੇ ਹਰ ਗੁਣ ਗਾਓ ਜਿੰਦੂ, ਤੂੰ ਮੀਠੇ ਹਰ ਗੁਣ ਗਾਓ। ਸੱਚੈ ਸੇਤੀ ਰਤਿਆ ਮਿਲਿਆ ਨਥਾਵੇ ਥਾਉ। ਗੁਰੂ ਅਮਰਦਾਸ ਮਹਾਰਾਜ ਜੀ ਦੀ ਅੰਮ੍ਰਿਤ ਰੂਪ ਬਾਣੀ ਆਨੰਦ ਸਾਹਿਬ ਹੁਣੇ ਆਪਾਂ ਭਾਈ ਸਾਹਿਬ ਉਹਨਾਂ ਕੋਲੋਂ, ਜਿਨ੍ਹਾਂ ਦਾ ਕੋਈ ਮਨ ਜੁੜਿਆ ਹੋਇਆ ਸੀ, ਉਹਨਾਂ ਨੇ ਸੁਣੀ ਹੈ। ਸਤਿਗੁਰੂ ਪਾਤਸ਼ਾਹ ਜੀ ਨੇ ਆਨੰਦ ਸਾਹਿਬ ਚੋਂ ਉਚਾਰਨ ਕੀਤਾ, ਇਕੱਲੇ ਇਕੱਲੇ ਅੰਗ ਦਾ ਬਿਆਨ ਕੀਤਾ, ਪੰਜੇ ਗਿਆਨ ਇੰਦਰੀਆਂ ਨੂੰ ਉਚਾਰਿਆ। ਇਹ ਰਸਨਾ ਤੂੰ ਅਨਰਸ ਰਾਚ ਰਹੀ, ਤੇਰੀ ਪਿਆਸ ਨ ਜਾਏ, ਪਿਆਸ ਨ ਜਾਏ ਹੋਰਤ ਕਿਤੈ, ਜਿਚਰ ਹਰ ਰਸ ਪੱਲੇ ਨ ਪਾਏ। ਕਿਉਂ ਰਸਨਾ ਰਸ ਚੱਖਦੀ ਹੈ। ਕਈ ਵਾਰੀ ਸੋਹਣਾ ਪਦਾਰਥ ਬਣਿਆ ਵਾ ਹੁੰਦਾ ਹੈ, ਸਵਾਦਿਸ਼ਟ ਹੁੰਦਾ ਹੈ, ਅਸੀਂ ਉਹਨੂੰ ਛਕਦੇ ਹਾਂ, ਪਰ ਢਿੱਡ ਭਰ ਜਾਂਦਾ ਹੈ। ਕਹਿੰਦਾ ਵੀ ਇੰਨਾ ਸਵਾਦ ਬਣਿਆ, ਹੁਣ ਤਾਂ ਢਿੱਡ ਭਰ ਗਿਆ, ਪਰ ਮੂੰਹ ਹੈ ਜਿਹੜਾ ਉਹ ਖਾਣੋਂ ਨਹੀਂ ਹਟ ਰਿਹਾ। ਕਈ ਇਨਸਾਨ ਇੰਨਾ ਖਾ ਲੈਂਦੇ ਨੇ, ਬਿਮਾਰ ਹੋ ਜਾਂਦੇ ਨੇ। ਕਿਉਂ ਖਾ ਲਿਆ? ਰਸਨਾ ਦੇ ਸਵਾਦ ਨਾਲ। ਸਰੀਰ ਨੂੰ ਤਾਂ ਚਾਹੀਦਾ ਨਹੀਂ ਸੀ ਇਦਾਂ, ਸਰੀਰ ਨੂੰ ਤਾਂ ਥੋੜ੍ਹਾ ਭੋਜਨ ਚਾਹੀਦਾ ਸੀ ਸਰੀਰ ਦੀ ਸਵਸਥਾ ਵਾਸਤੇ, ਪਰ ਰਸਨਾ ਨੇ ਇੰਨਾ ਲਾਲਚ ਕੀਤਾ, ਇਹਨੂੰ ਰਸ ਆਈ ਗਿਆ, ਸਵਾਦ ਆਈ ਗਿਆ, ਖਾਈ ਗਈ, ਪਰ ਸਰੀਰ ਫਿਰ ਤੰਗ ਹੋਇਆ। ਜਿਤ ਖਾਧਾ ਤਨ ਪੀੜੀਐ, ਜਿਸ ਖਾਣ ਦੇ ਨਾਲ ਸਾਡੇ ਸਰੀਰ ਨੂੰ ਤੰਗ ਹੁੰਦਾ ਹੈ, ਤਨ ਪੀੜਿਆ ਜਾਂਦਾ। ਮਨ ਮੈਂ ਚਲੈ ਵਿਕਾਰ, ਫਿਰ ਵਿਕਾਰ ਪੈਦਾ ਹੁੰਦੇ ਨੇ ਬਹੁਤਾ ਖਾਣ ਨਾਲ।
ਪਰ ਇਸੇ ਰਸਨਾ ਨੂੰ ਜੇ ਅਸੀਂ ਤਬਦੀਲ ਕਰ ਦਈਏ, ਇਹ ਰਸ ਛਾਡੇ ਉਹ ਰਸ ਆਵੈ, ਜੇ ਇਹਨੂੰ ਨਾਮ ਦੇ ਰਸ ਵਿੱਚ ਲਾ ਦਈਏ। ਜਿਸ ਤਰ੍ਹਾਂ ਗੁਰੂ ਅਮਰਦਾਸ ਮਹਾਰਾਜ ਜੀ ਨੇ ਕਿਹਾ, ਹਰ ਰਸ ਪਾਏ ਪੱਲੇ, ਹਰੀ ਨਾਮ ਦਾ ਰਸ ਜੇ ਤੂੰ ਪੱਲੇ ਪਾ ਲਵੇਂ, ਭਾਵ ਰਸਨਾ ਦੇ ਨਾਲ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਬਾਹਲਾ ਜ਼ੋਰ ਲਾਉਣ ਦੀ ਵੀ ਲੋੜ ਨਹੀਂ ਪੈਂਦੀ, ਲੋਕਾਂ ਨੂੰ ਦਿਖਾਉਣ ਦੀ ਲੋੜ ਵੀ ਨਹੀਂ ਪੈਂਦੀ। ਬੜੇ ਆਨੰਦ 'ਚ ਆਪਣੇ ਤੁਰਦਿਆਂ ਫਿਰਦਿਆਂ ਬੈਠਦਿਆਂ, ਗੱਡੀਆਂ ਚਲਾਉਂਦਿਆਂ, ਆਉਂਦਿਆਂ ਜਾਂਦਿਆਂ, ਘਰ-ਬਾਰ ਦੇ ਵਿੱਚ ਇਕੱਲੇ ਬੈਠਿਆਂ, ਉਹ ਵੀ ਤਾਂ ਮਨ ਗੱਲਾਂ ਕਰੀਓ ਜਾਂਦਾ ਹੁੰਦਾ, ਕਦੇ ਕਿਤੇ ਚਲਿਆ ਗਿਆ, ਕਦੇ ਕਿਤੇ ਚਲਿਆ ਗਿਆ। ਇਹ ਸੁਭਾਅ ਬਣਾਉਣਾ ਪੈਣਾ ਸਾਨੂੰ ਕਿ ਅਸੀਂ ਨੇ ਨਾਮ ਜਪਣਾ, ਇਹ ਰਸਨਾ ਨੂੰ ਨਾਮ ਦੇ ਵਿੱਚ ਜੋੜਨਾ ਹੈ, ਤਾਂ ਫਿਰ ਇਹਦੇ ਪੱਲੇ ਨਾਮ ਰਸ ਪੈ ਜਾਂਦਾ ਹੈ। ਜਦੋਂ ਨਾਮ ਰਸ ਆਉਣਾ ਸ਼ੁਰੂ ਹੋ ਜਾਂਦਾ ਹੈ, ਹਰੀ ਦਾ ਨਾਮ ਰਸ ਮਿੱਠਾ ਲੱਗਣਾ ਲੱਗ ਜਾਂਦਾ ਹੈ, ਤਾਂ ਫਿਰ ਇਹ ਰਸਨਾ ਹੋਰ ਸੰਸਾਰ ਦੇ ਰਸਾਂ ਨੂੰ ਤਿਆਗ ਦਿੰਦੀ ਹੈ। ਬਾਕੀ ਸੰਸਾਰ ਦੇ ਰਸ ਨੇ ਜਿਹੜੇ ਨੂੰ ਫਿਰ ਫਿੱਕੇ ਲੱਗਣੇ ਸ਼ੁਰੂ ਹੋ ਜਾਂਦੇ ਨੇ। ਇਹ ਰਸ ਛਾਡੇ, ਦੁਨੀਆ ਦੇ ਰਸ ਛੱਡ ਕੇ ਉਹ ਰਸ ਆਵੈ, ਉਹ ਰਸ ਆਵੈ, ਇਹ ਰਸ ਨਹੀਂ ਭਾਵੈ। ਜਦੋਂ ਨਾਮ ਦਾ ਰਸ ਆਉਣਾ ਸ਼ੁਰੂ ਹੋ ਜਾਂਦਾ ਹੈ, ਫਿਰ ਇਹ ਦੁਨੀਆ ਦੇ ਰਸ ਨਹੀਂ ਇਹਨੂੰ ਚੰਗੇ ਲੱਗਦੇ ਹਨ, ਫਿਰ ਨਾਮ ਦੇ ਰਸ ਵਿੱਚ ਇਹ ਜੁੜ ਜਾਂਦੀ ਹੈ। ਹਰ ਰਸ ਪਾਏ ਪੱਲੇ ਪੀਐ ਹਰ ਰਸ, ਅਬ ਫਿਰ ਨਾਮ ਦਾ ਰਸ ਪੀਂਦੀ ਹੈ, ਨਾਮ ਦੇ ਰਸ ਵਿੱਚ ਜੁੜ ਜਾਂਦੀ ਹੈ। ਇਸ ਲਈ ਸਾਨੂੰ ਮਹਾਰਾਜ ਕਹਿੰਦੇ ਨੇ ਇਹ ਰਸਨਾ ਤੁਹਾਡੇ ਕੋਲ ਹੈ, ਇਹਦੇ ਨਾਲ ਸੰਸਾਰ ਦੀਆਂ ਬੇਥਵੀਆਂ ਗੱਲਾਂ, ਕਿਉਂ ਜਿਹੜੇ ਪਰ ਦਸ ਪ੍ਰਕਾਰ ਦੇ ਪਾਪ ਹਨ, ਉਹਨਾਂ ਪਾਪਾਂ ਦੇ ਵਿੱਚ ਇਹ ਰਸਨਾ ਦੇ ਹਿੱਸੇ ਆਉਂਦਾ ਹੈ ਫਿੱਕਾ ਬੋਲਣਾ, ਬੇਥਵਾ ਬੋਲਣਾ। ਫਿੱਕਾ ਬੋਲਣਾ ਐਸਾ ਬੋਲ ਜਿਹੜਾ ਕਿਸੇ ਦਾ ਦਿਲ ਦੁਖਾਵੇ। ਫਿਰ ਬਹੁਤਾ ਬੋਲਣਾ ਜਿਹਦੇ ਵਿੱਚ ਕੋਈ ਅਰਥ ਨਹੀਂ, ਕੋਈ ਗਿਆਨ ਨਹੀਂ, ਕੋਈ ਭਲੇ ਦੀ ਗੱਲ ਨਹੀਂ ਹੈ, ਉਹ ਬੋਲੀ ਜਾਣਾ, ਇਹ ਵੀ ਇੱਕ ਵੱਡਾ ਪਾਪ ਹੈ। ਮਹਾਰਾਜ ਕਹਿੰਦੇ ਸਾਰਾ ਦਿਨ ਅਸੀਂ ਬੋਲੀ ਜਾਂਦੇ ਹਾਂ। ਸੋ ਇਸ ਤਰ੍ਹਾਂ ਪਾਤਸ਼ਾਹ ਕਹਿੰਦੇ ਨੇ ਵੀ ਇਹ ਤੈਨੂੰ ਮਿਲੀ ਹੈ, ਇਹਦੇ ਨਾਲ ਗੁਣ ਗਾ। ਜਦੋਂ ਗੁਣ ਗਾਵੇਂਗਾ, ਗੁਣ ਗਾਉਣ ਦੇ ਨਾਲ, ਉਹਦਾ ਜਸ ਕਰਨ ਦੇ ਨਾਲ ਕੀ ਮਿਲਣਾ? ਸਾਂਤ ਸਹਿਜ ਰਹਸ ਮਨ ਉਪਜਿਓ। ਮਹਾਰਾਜ ਨੇ ਬਹੁਤ ਵੱਡੇ ਗੁਣ ਦੀ ਗੱਲ ਕੀਤੀ ਹੈ, ਸ਼ਾਂਤ।
ਜਿਹੜਾ ਚਿੱਤ ਹੁਣ ਸਾਡਾ ਤੜਫਿਆ ਪਿਆ ਹੈ ਸੰਸਾਰ ਦੇ ਪਦਾਰਥਾਂ 'ਚ, ਵਿਕਾਰਾਂ 'ਚ, ਚਿੰਤੇ ਚਿੰਤਾ ਲੱਗੀ ਪਈ ਹੈ, ਸੰਸੇ ਲੱਗੇ ਪਏ ਨੇ, ਹਰ ਸਮੇਂ ਕਦੇ ਕਿਸੇ ਪਾਸੇ ਭੱਜਦਾ, ਕਦੇ ਕਿਸੇ ਪਾਸੇ ਭੱਜਦਾ, ਇਹ 'ਚ ਸ਼ਾਂਤੀ ਆ ਜਾਣੀ ਹੈ, ਸਹਿਜ ਟਿਕਾ ਆ ਜਾਣਾ, ਇਹਨੇ ਟਿਕਣਾ ਸ਼ੁਰੂ ਹੋ ਜਾਣਾ। ਭੱਜ ਨੱਠ ਦੌੜ ਫਿਕਰ ਸੰਸੇ ਸੋਗ, ਇਹ ਸਾਰੇ ਮੁੱਕਦੇ ਚਲੇ ਜਾਣੇ ਹਨ। ਰਹੱਸ ਇੱਕ ਭੇਦ ਹੈ। ਪਰਮਾਤਮਾ ਸਾਡੇ ਵਿੱਚ ਵਸ ਰਿਹਾ ਹੈ, ਸਾਰੇ ਸੰਸਾਰ ਦੇ ਵਿੱਚ ਵਸ ਰਿਹਾ, ਜਰੇ ਜਰੇ ਵਿੱਚ ਵਸ ਰਿਹਾ ਹੈ, ਪਰ ਸਾਨੂੰ ਉਹ ਨਜ਼ਰ ਨਹੀਂ ਆਉਂਦਾ ਹੈ। ਉਹਨੂੰ ਲੱਭਣ ਦਾ ਅਸੀਂ ਯਤਨ ਨਹੀਂ ਕੀਤਾ ਹੈ। ਅਗਰ ਜੇ ਲੱਭਣ ਦਾ ਯਤਨ ਕਰਕੇ ਅਸੀਂ ਰਸਨਾ ਦੇ ਨਾਲ ਨਾਮ ਜਪਦੇ ਹਾਂ, ਪ੍ਰਭੂ ਭਗਤੀ ਕਰਦੇ ਹਾਂ, ਇੱਕੋ ਮੰਗ ਮੰਗਦੇ ਹਾਂ ਕਿ ਤੇਰੇ ਦਰਸ਼ਨ ਚਾਹੀਦੇ ਨੇ, ਤਾਂ ਮਹਾਰਾਜ ਕਹਿੰਦੇ ਇਹ ਜਿਹੜਾ ਇੱਕ ਭੇਤ ਹੈ, ਰਹੱਸ ਹੈ, ਵਾਹਿਗੁਰੂ ਅੰਤਰ ਵਸੈ, ਅੰਦਰ ਵੀ ਵਸ ਰਿਹਾ, ਬਾਹਰ ਵੀ ਉਹੀ। ਇਹ ਜਿਹੜਾ ਅੰਦਰ ਤੇ ਬਾਹਰ ਸਾਰੇ ਵਸ ਰਿਹਾ ਹੈ, ਸਾਨੂੰ ਦਿਸਦਾ ਨਹੀਂ ਹੈ, ਅਸੀਂ ਦੇਖ ਨਹੀਂ ਸਕਦੇ ਹਾਂ, ਭਰਮ ਵਿੱਚ ਭੁਲੇਖੇ ਵਿੱਚ ਪਏ ਹੋਏ ਹਾਂ। ਸੰਸਾਰ ਨੂੰ ਸੱਚਾ ਮੰਨਿਆ ਹੋਇਆ, ਦੁਨੀਆ ਦੇ ਪਦਾਰਥਾਂ ਨੂੰ ਸੱਚਾ ਮੰਨਿਆ ਹੋਇਆ। ਇਹ ਜਿਹੜਾ ਸਾਡੇ ਅੰਦਰ ਭਰਮ ਹੈ, ਇਹ ਭਰਮ ਮੁੱਕ ਜਾਣਾ, ਖਤਮ ਹੋ ਜਾਣਾ। ਫਿਰ ਰਹੱਸ ਜਿਹੜਾ ਇਹ ਭੇਦ ਹੈ, ਇਹ ਰਹੱਸ ਭੇਦ, ਇਹ ਜਿਹੜਾ ਗਿਆਨ ਹੈ, ਸੋਝੀ ਹੈ, ਸਾਨੂੰ ਇਸ ਗੱਲ ਦੀ ਸਮਝ ਆ ਜਾਣੀ ਹੈ। ਸੰਸਾਰ ਨਾਲੋਂ ਟੁੱਟ ਕੇ ਨਿਰੰਕਾਰ ਦੇ ਨਾਲ ਜੁੜ ਜਾਵਾਂਗੇ। ਰਹੱਸ ਮਨ ਉਪਜਿਓ, ਇਸ ਮਨ ਦੇ ਵਿੱਚ ਉਹ ਭੇਤ ਪ੍ਰਗਟ ਹੋ ਜਾਣਾ ਹੈ, ਗਿਆਨ ਪ੍ਰਕਾਸ਼ ਹੋ ਜਾਣਾ ਹੈ। ਫਿਰ ਵਾਹਿਗੁਰੂ ਨਜ਼ਰ ਆਉਣਾ ਹੈ, ਵਾਹਿਗੁਰੂ ਦਾ ਗਿਆਨ ਸਾਡੇ ਹਿਰਦੇ ਅੰਦਰ ਪ੍ਰਕਾਸ਼ਵਾਨ ਹੋ ਜਾਣਾ ਹੈ। ਗੁਰੂ ਦੀ ਕਿਰਪਾ ਨਾਲ ਗਿਆਨ ਅੰਜਨ ਗੁਰ ਦੀਆ ਗਿਆਨ ਅੰਧੇਰ ਵਿਨਾਸ਼, ਉਹ ਵਿਨਾਸ਼ ਹੋ ਜਾਣਾ। ਇਹ ਐਡਾ ਵੱਡਾ ਰਹੱਸ ਰਸਨਾ ਦੇ ਨਾਮ ਜਪਣ ਨਾਲ ਖੁੱਲ੍ਹਣਾ ਹੈ। ਸਗਲੇ ਦੁੱਖ ਪਲਾਇਨ, ਸਾਰੇ ਦੁੱਖ ਹੀ ਦੌੜ ਜਾਣਗੇ, ਕੋਈ ਵੀ ਦੁੱਖ ਨਹੀਂ ਰਹਿਣਾ ਜ਼ਿੰਦਗੀ ਦੇ ਵਿੱਚ। ਰਹਾਉ ਅਰਥ ਪਾ ਵਿਸਰਾਮ ਚ, ਜੋ ਮੰਗੈ ਸੋਈ ਸੋਈ ਪਾਵੈ, ਜੋ ਵਾਹਿਗੁਰੂ ਦੇ ਕੋਲੋਂ ਮੰਗਦਾ ਹੈ ਸੋਈ ਸੋਈ। ਦੁਨੀਆ ਦੇ ਪਦਾਰਥ ਵੀ ਤੇ ਨਿਰੰਕਾਰ ਦੇ ਘਰ ਦੀਆਂ ਖੇਡਾਂ ਅਚਰਜ, ਉਹ ਵੀ ਸਾਰੀ ਪ੍ਰਾਪਤ ਹੋ ਜਾਂਦੀਆਂ ਨੇ। ਸੇਵ ਹਰ ਕੇ ਚਰਨ ਰਸਾਇਣ, ਰਸਾਂ ਦਾ ਘਰ, ਰਸ ਆਇਨ, ਰਸਾਂ ਦਾ ਘਰ, ਨਿਰੰਕਾਰ ਦੇ ਨਾਮ ਦਾ ਰਸ ਉਹ ਅੰਤਸ਼ਕਰਨ ਹਿਰਦੇ ਅੰਦਰ ਆ ਜਾਂਦਾ ਹੈ। ਹਰ ਕੇ ਚਰਨ, ਹਰੀ ਵਾਹਿਗੁਰੂ ਦੇ ਨਾਮ ਰੂਪ ਚਰਨ ਜਦੋਂ ਹਿਰਦੇ 'ਚ ਟਿਕ ਜਾਂਦੇ ਨੇ, ਨਾਮ ਹਿਰਦੇ 'ਚ ਵਸ ਜਾਂਦਾ ਹੈ, ਰਸਨਾ ਨਾਮ ਜਪਦੀ ਹੈ, ਤਾਂ ਫਿਰ ਉਹ ਨਾਮ ਦਾ ਰਸ ਆ ਕੇ ਹਿਰਦੇ 'ਚ ਆਨੰਦ ਦੀ ਪ੍ਰਾਪਤੀ ਹੁੰਦੀ ਹੈ। ਜਨਮ ਮਰਨ ਦੁਹੂ ਤੇ ਛੂਟੈ, ਜਨਮ ਤੇ ਮਰਨ ਤੋਂ ਛੁਟਕਾਰਾ ਹੋ ਜਾਂਦਾ ਹੈ। ਆ ਜਿਹੜੇ ਜਨਮ ਮਰਨ ਦੇ ਚੱਕਰ 'ਚ ਪਏ ਹੋਏ ਜੰਮਦੇ ਮਰਦੇ ਹਾਂ ਬਾਰ-ਬਾਰ, ਇਹ ਜਨਮ ਮਰਨ ਤੋਂ ਛੁਟਕਾਰਾ ਹੋ ਜਾਂਦਾ ਹੈ। ਇਹ ਜੀਵਨ ਸਫਲਾ ਹੋ ਜਾਂਦਾ ਹੈ, ਸੁਖਾਰਥ ਹੋ ਜਾਂਦਾ ਹੈ। ਸੰਸਾਰ ਤੋਂ ਆਤਮਾ ਜਦੋਂ ਜਾਂਦੀ ਹੈ, ਸਿੱਧੀ ਨਿਰੰਕਾਰ ਦੇ ਦੇਸ਼ ਸੱਚਖੰਡ ਜਾਂਦੀ ਹੈ। ਜਿਵੇਂ ਹੁਣ ਅਸੀਂ ਇਸ ਸੰਸਾਰ ਦੇ ਵਿੱਚ ਪਾਪ ਕਰਮ ਕਰਕੇ ਜੰਮ ਜੰਮ ਮਰੈ, ਜਨਮ ਹੋਇਆ ਫੇਰ ਮਰ ਗਏ, ਫੇਰ ਜਨਮ ਮਿਲ ਗਿਆ ਫੇਰ ਮਰ ਗਏ, ਮਰੈ ਫਿਰ ਜੰਮੈ ਫੇਰ ਜੰਮ ਪੈਂਦੇ। ਬਹੁਤ ਸਜਾਏ ਪਿਆ ਦੇਸ ਲੰਮਾ, ਇਹ ਲੰਮਾ ਪੈਂਡਾ ਜਿਹੜਾ ਨਾ ਇਹ ਫਿਰ ਮੁੱਕ ਜਾਂਦਾ ਹੈ। ਉਹ ਫਿਰ ਚੜ੍ਹ ਮੰਜ਼ਲੇ ਮਕਸੂਦੇ ਜੰਮਣੋਂ ਮਰਨਾ ਨਾ ਕਰਦੇ, ਉਹ ਜੰਮਣ ਮਰਨਾ ਨਹੀਂ ਕਰਦੇ ਹਨ। ਬਹੁੜ ਜਨਮ ਨਾ ਆਵੈ, ਮੁੜ ਕੇ ਫਿਰ ਉਹ ਜਨਮ ਦੇ ਵਿੱਚ ਨਹੀਂ ਪੈਂਦੇ। ਦੋਹਾਂ ਤੋਂ ਛੁਟਕਾਰਾ ਹੋ ਜਾਂਦਾ, ਜਨਮ ਤੋਂ ਤੇ ਮਰਨ ਤੋਂ। ਜਦੋਂ ਮਰ ਕੇ ਗਏ ਨਿਰੰਕਾਰ ਦੇ ਦੇਸ਼ ਚਲੇ ਗਏ, ਮੁੜ ਕੇ ਜਨਮ ਹੋਣਾ ਹੀ ਨਹੀਂ। ਜਦੋਂ ਜਨਮ ਨਹੀਂ ਹੋਣਾ ਤੇ ਫਿਰ ਮਰਨਾ ਕੀ ਹੈ? ਕਿਉਂਕਿ ਉਹ ਪਦਵੀ ਪ੍ਰਾਪਤ ਹੋ ਗਈ ਹੈ ਪਰਮ ਪਵਿੱਤਰ ਸੱਚਖੰਡ ਦੇ ਵਿੱਚ ਵਾਸੇ ਦੀ। ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਸੱਚੀ ਦਰਗਹਿ ਜਾਏ, ਸੱਚਾ ਪਿੜ ਮੱਲਿਆ। ਉਹ ਸੱਚਾ ਪਿੜ ਸੱਚਖੰਡ ਪ੍ਰਾਪਤ ਕਰ ਲੈਂਦੇ ਨੇ। ਇਉਂ ਭਵ ਜਲ ਜਗਤ ਤਰਾਇਣ, ਇਹ ਜਗਤ ਜਿਹੜਾ ਭਵ ਜਲ ਸੰਸਾਰ ਦੁੱਖਾਂ ਦਾ ਭਰਿਆ ਹੋਇਆ ਹੈ, ਦੁੱਖੀ ਭਰਿਆ ਸੰਸਾਰ ਹੈ, ਦੁੱਖਾਂ ਦਾ ਹੀ ਭਰਿਆ ਪਿਆ, ਜਨਮ ਮਰਨ ਦਾ ਭਰਿਆ ਪਿਆ, ਤਰਾਇਣ ਇਹ ਤੋਂ ਤਰ ਜਾਈਦਾ ਹੈ। ਖੋਜਤ ਖੋਜਤ ਤਤ ਵਿਚਾਰਿਓ, ਸਤਿਗੁਰੂ ਦੀ ਆਖਰੀ ਪੰਕਤੀਆਂ ਹਨ। ਇਸ ਗੱਲ ਦਾ ਸਾਨੂੰ ਦ੍ਰਿੜ ਕਰਨ ਵਾਸਤੇ, ਦ੍ਰਿੜਤਾ ਵਾਸਤੇ, ਪਰਪੱਕ, ਜਿਵੇਂ ਆਪਾਂ ਕਾਗਜ਼ ਤੇ ਲੈ ਕੇ ਮੋਹਰ ਲਾ ਦਈਦੀ ਹੈ, ਕਿਉਂ ਮੋਹਰ ਲਾਉਂਦੇ ਨੇ? ਕਹਿੰਦੇ ਖੋਜਦਿਆਂ ਖੋਜਦਿਆਂ ਅਸੀਂ ਇੱਕ ਤੱਤ ਕੱਢਿਆ, ਨਿਚੋੜ ਕੱਢਿਆ। ਸਿਰੇ ਦੀ ਗੱਲ ਮਹਾਰਾਜ ਕਹਿੰਦੇ ਤੁਹਾਨੂੰ ਕਹਿੰਦੇ ਹਾਂ, ਦਾਸ ਗੋਬਿੰਦ ਪਰਾਇਣ, ਜਿਹੜਾ ਦਾਸ ਸੇਵਕ ਹੈ ਉਹਨੇ ਇਹ ਗੱਲ ਮਨ ਦੇ ਅੰਦਰ ਪਰਪੱਕ ਕਰ ਲਈ ਹੈ, ਖੋਜਦਿਆਂ ਖੋਜਦਿਆਂ ਲੱਭਦਿਆਂ ਲੱਭਦਿਆਂ ਵੀ ਗੋਬਿੰਦ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਹੀ ਸਾਡਾ ਆਸਰਾ ਹੈ, ਉਸ ਵਾਹਿਗੁਰੂ ਤੋਂ ਬਿਨਾਂ ਹੋਰ ਕੋਈ ਆਸਰਾ ਨਹੀਂ ਹੈ।
ਹੈ ਵੀ ਐਸਾ ਹੀ ਹੈ, ਪਰਮਾਤਮਾ ਤੋਂ ਬਿਨਾਂ, ਨਿਰੰਕਾਰ ਵਾਹਿਗੁਰੂ ਤੋਂ ਬਿਨਾਂ ਸਾਡੇ ਜੀਵਾਤਮਾ ਦਾ ਹੋਰ ਕੋਈ ਵੀ ਆਸਰਾ ਨਹੀਂ ਹੈ। ਸੁਭੂ ਭਜੈ ਆਸਰੋ ਚੁੱਕੈ ਸਭ ਅਸਰਾਓ। ਸਮਾਂ ਬਣ ਜਾਂਦਾ ਜਦੋਂ ਸਾਰੇ ਆਸਰੇ ਟੁੱਟ ਜਾਂਦੇ ਨੇ, ਕੋਈ ਵੀ ਸਾਡਾ ਆਸਰਾ ਨਹੀਂ ਬਣਦਾ ਹੈ। ਜੇ ਬਣਦਾ ਹੈ ਤਾਂ ਨਿਰੰਕਾਰ ਅਕਾਲ ਪੁਰਖ ਵਾਹਿਗੁਰੂ ਹੀ ਹੈ। ਜਦੋਂ ਉਸ ਵਾਹਿਗੁਰੂ ਦਾ ਆਸਰਾ ਅਸੀਂ ਲੈ ਲੈਂਦੇ ਹਾਂ ਤਾਂ ਫਿਰ ਹਿਰਦੇ ਅੰਦਰ ਵਾਹਿਗੁਰੂ ਦੇ ਨਾਮ ਦਾ ਵਾਸਾ ਰੋਮ ਰੋਮ ਚ ਆ ਕੇ ਉਹ ਵਸ ਜਾਂਦਾ, ਪ੍ਰਗਟ ਹੁੰਦਾ। ਇਸ ਕਰਕੇ ਮਹਾਰਾਜ ਇਹ ਸਪਸ਼ਟ ਕਰਦੇ ਨੇ, ਗੋਬਿੰਦ ਪਰਾਇਣ, ਅਕਾਲ ਪੁਰਖ ਵਾਹਿਗੁਰੂ ਦੇ ਆਸਰੇ ਨੇ ਉਹਦੇ ਪਿਆਰੇ। ਅਬਿਨਾਸੀ ਖੇਮ ਚਾਹੈ ਜੇ ਨਾਨਕ, ਕਥਨ ਕਰਦੇ ਨੇ ਜੇ ਤੂੰ ਵੀ ਇਹ ਨਾ ਨਾਸ ਹੋਣ ਵਾਲੀ ਅਵਸਥਾ, ਖੇਮ ਕਲਿਆਣਕਾਰੀ ਆਨੰਦ, ਜਿਹੜਾ ਕਦੇ ਵੀ ਉਹ ਆਨੰਦ ਟੁੱਟਦਾ ਨਹੀਂ ਹੈ, ਆਤਮਾ ਚੋਂ ਜਾਂਦਾ ਨਹੀਂ ਹੈ, ਆਤਮਾ ਪ੍ਰਮਾਤਮਾ 'ਚ ਜਾ ਸਮਾਉਂਦੀ ਹੈ, ਤਾਂ ਤੈਨੂੰ ਵੀ ਇਹ ਕਰਨਾ ਚਾਹੀਦਾ ਹੈ। ਜੇ ਤੂੰ ਚਾਹੁੰਦਾ ਹੈ ਕੀ ਕਰਨਾ ਚਾਹੀਦਾ ਹੈ? ਸਦਾ ਸਿਮਰ ਨਾਰਾਇਣ, ਸਦੀਵ ਕਾਲ ਹੀ ਨਾਰਾਇਣ, ਜਿਹਦਾ ਇਹ ਸਾਰੇ ਸੰਸਾਰ ਮਨੁੱਖਾਂ ਜੀਵਾਂ 'ਚ ਘਰ ਹੈ ਅਕਾਲ ਪੁਰਖ ਵਾਹਿਗੁਰੂ, ਤੂੰ ਸਦਾ ਹੀ ਸਿਮਰ, ਸਦਾ ਹੀ ਉਸ ਦਾ ਨਾਮ ਕਰ, ਦਿਨ ਰਾਤੀ ਆਰਾਧੋ ਪਿਆਰਾ, ਦਿਨ ਰਾਤ ਹੀ ਆਰਾਧਨਾ ਕਰ, ਸਦੀਵ ਕਾਲ ਹੀ ਉਸ ਨਾਮ ਦੇ ਵਿੱਚ ਲੱਗਿਆ ਰਹੇ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਉੱਠਦਿਆਂ ਬਹਿੰਦਿਆਂ ਸੁੱਤਿਆਂ ਜਾਗਦਿਆਂ ਸਦਾ ਸਦਾ ਹਰ ਧਿਆਈਐ ਮੇਰੀ ਜਿੰਦੜੀ ਵੀ ਇਉਂ ਰੱਬ ਦਾ ਨਾਮ ਸਿਮਰ, ਵਾਹਿਗੁਰੂ ਦਾ ਨਾਮ ਸਿਮਰੀਏ, ਪ੍ਰਭੂ ਭਗਤੀ ਕਰੀਏ। ਸਾਰੀ ਬਾਣੀ ਦਾ ਸਾਨੂੰ ਉਪਦੇਸ਼ ਇਹੀ ਹੈ। ਗੁਰੂ ਘਰ ਦੇ ਵਿੱਚ ਆਉਣ ਦਾ ਵੀ ਸਾਡਾ ਇਹੀ ਲਾਹਾ ਹੈ। ਗੁਰੂ ਘਰ ਆਉਂਦੇ ਵੀ ਆਪਾਂ ਇਸੇ ਵਾਸਤੇ ਹਾਂ, ਗਿਆਨ ਦੀ ਪ੍ਰਾਪਤੀ ਵਾਸਤੇ, ਕਿ ਵਾਹਿਗੁਰੂ ਨਿਰੰਕਾਰ ਦੇ ਨਾਲ ਜੁੜ ਜਾਈਏ, ਜਿਸ ਕਰਕੇ ਜੀਵਨ ਸਾਡਾ ਸਫਲਾ ਹੋਵੇ। ਸੋ ਆਓ ਇਸ ਤਰ੍ਹਾਂ ਸਦਾ ਹੀ ਨਾਮ ਜਪੀਏ, ਪ੍ਰਭੂ ਭਗਤੀ ਕਰੀਏ, ਗੁਰਸਿੱਖੀ ਧਾਰਨ ਕਰਕੇ ਗੁਰਮਤਿ ਦੇ ਪਿਆਰ ਦੇ ਵਿੱਚ ਜੁੜ ਕੇ ਗੁਰਮਤਿ ਮਰਜ਼ਾਦਾ ਅਨੁਸਾਰ, ਗੁਰਬਾਣੀ ਅਨੁਸਾਰ ਅਨੁਸਾਰ ਸਤਿਗੁਰਾਂ ਨੇ ਜੋ ਸਾਨੂੰ ਉਪਦੇਸ਼ ਦਿੱਤੇ ਹਨ, ਉਹਨਾਂ ਉਪਦੇਸ਼ਾਂ ਦੀ ਕਮਾਈ ਕਰਦੇ ਨਾਮ ਜਪਦੇ ਜੀਵਨ ਦਾ ਲਾਹਾ ਲੈ ਕੇ ਲੋਕ ਸੁਖੀ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਦੇ ਵਡਭਾਗੇ ਬਣੀਏ। ਹੋਈਆਂ ਭੁੱਲਾਂ ਮਾਫ ਕਰਨੀਆਂ, ਫਤਿਹ ਪ੍ਰਵਾਨ ਕਰਨੀ। ਖੋਜਤ ਖੋਜਤ ਤਤ ਵਿਚਾਰਿਓ, ਦਾਸ ਗੋਬਿੰਦ ਪਰਾਇਣ, ਅਵਿਨਾਸੀ ਖੇਮ ਚਾਹੈ ਜੇ ਨਾਨਕ, ਸਦਾ ਸਿਮਰ ਨਾਰਾਇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ।